ਲਓ ਵੀ ਦੋਸਤੋ, ਅੱਜ ਪਹੁੰਚੇ ਹਾਂ ਜੰਡਿਆਲਾ ਗੁਰੂ ਜੀ, ਜੋ ਕਿ ਦੁਸਹਿਰਾ ਗਰਾਊਂਡ ਹੈ ਤੇ ਇੱਕੋ ਹੀ ਇੱਕ ਜੋ ਇਹ ਗਰਾਊਂਡ ਹੈ ਸ਼ਹਿਰ ਦੀ ਵਿੱਚ ਜਿਹੜੀ ਹੈ। ਤੇ ਅੱਜ ਇੱਥੇ ਦੇਖ ਰਿਹਾ ਵਾਂ ਕਿ ਬੱਚੇ ਵੀ ਕਾਫੀ ਆਉਂਦੇ ਨੇ ਖੇਡਣ ਵਾਸਤੇ ਤੇ ਬੜਾ ਉਤਸ਼ਾਹ ਵਾ ਬੱਚਿਆਂ ਦੇ ਵਿੱਚ। ਪਰ ਜਦੋਂ ਗਰਾਊਂਡ ਦੇ ਹਾਲਾਤ ਦੇਖਦੇ ਹਾਂ ਤੇ ਵੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਜੋ ਗਰਾਊਂਡ ਦੇ ਵਿੱਚ ਘਾਹ ਹੈ ਚਾਰ ਚੁਫੇਰੇ, ਕੋਈ ਸਫਾਈ ਨਹੀਂ। ਤੇ ਉੱਦਾਂ ਚਲੋ ਸਰਕਾਰਾਂ ਦਾਅਵੇ ਕਰਦੀਆਂ ਜਿਹੜੀਆਂ ਆਉਂਦੀਆਂ ਕਿ ਅਸੀਂ ਵਿਕਾਸ ਲਈ ਬਹੁਤ ਪੈਸਾ ਖਰਚ ਕਰ ਰਹੇ ਹਾਂ। ਇੱਧਰ ਵੇਖੋ ਜੋ ਸਾਰਾ ਤੁਸੀਂ ਦੇਖ ਸਕਦੇ ਹੋ ਕਿੱਦਾਂ ਆਹ ਜੋ ਜੜੀ ਬੂਟੀਆਂ ਜਿਹੀਆਂ ਉੱਗੀਆਂ ਨੇ, ਆਹ ਸ਼ਾਇਦ ਪ੍ਰੈਕਟਿਸ ਕਰਨ ਵਾਸਤੇ ਲਾਈ ਲੜਕਿਆਂ ਨੇ ਆ ਜੋ। ਤੇ ਇਹਦੇ ਆਸ-ਪਾਸ ਵੇਖੋ ਤੁਸੀਂ ਕਿੰਨੀ ਗੰਦਗੀ ਆ ਤੇ ਕੀ ਹਾਲ ਪਿਆ ਗਰਾਊਂਡ ਦਾ। ਸੋ ਕਾਫੀ ਕਦੀ ਯਾਰ ਦੂਸਰੇ ਜਦੋਂ ਸ਼ਹਿਰਾਂ 'ਚ ਜਾਈਦਾ, ਗਰਾਊਂਡਾਂ ਵੇਖ ਕੇ ਮਨ ਖੁਸ਼ ਹੋ ਜਾਂਦਾ ਵਾ। ਪਰ ਆਹ ਤੁਸੀਂ ਦੇਖੋ ਇੰਨਾ ਇੰਨਾ ਘਾਹ ਵਾ, ਜਿਸ ਤਰ੍ਹਾਂ ਹੁਣ ਆਹ ਬੱਚੇ ਖੇਡ ਰਹੇ ਲਾਗੇ, ਤੇ ਇੰਨੇ ਘਾਹ ਦੇ ਵਿੱਚ ਕੋਈ ਸੱਪ ਸਪੋਲੀਆ ਵੀ, ਜਿਸ ਤਰ੍ਹਾਂ ਅੱਜ ਕੱਲ੍ਹ ਬਹਾਰ ਹੈ, ਤੇ ਉਹ ਵੀ ਆ ਸਕਦਾ ਵਾ ਇਹਦੇ ਵਿੱਚ ਤੇ ਕੁਝ ਵੀ ਹਾਦਸਾ ਵਾਪਰ ਸਕਦਾ ਵਾ। ਸੋ ਗਰਾਊਂਡ ਜਿਸ ਤਰ੍ਹਾਂ ਮੈਂ ਪੰਜਾਬ ਸਰਕਾਰ ਵੀ ਕਹਿ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ, ਸੋ ਯੁੱਧ ਨਸ਼ਿਆਂ ਵਿਰੁੱਧ ਤੇ ਚਲੋ ਵਧੀਆ ਗੱਲ ਹੈ, ਪਰ ਜਦੋਂ ਜੇ ਯੁੱਧ ਨੂੰ ਠੱਲ੍ਹ ਪਾਉਣੀ ਹੈ ਨਸ਼ਿਆਂ ਵਾਲੇ ਨੂੰ ਵੀ, ਤੇ ਸਾਨੂੰ ਜੋ ਗਰਾਊਂਡ ਲੈਵਲ ਤੋਂ ਕੰਮ ਕਰਨੇ ਪੈਣੇ ਨੇ। ਤੇ ਜੋ ਗਰਾਊਂਡ ਪਹਿਲਾਂ ਜਿਸ ਤਰ੍ਹਾਂ ਖੇ ਜਿੱਥੇ ਖੇਡਦੇ ਨੇ ਖਿਡਾਰੀਆਂ ਦਾ ਮਨ ਕਰੇ ਖੇਡਣ ਨੂੰ, ਆਣ ਕੇ ਖੇਡਾਂ ਪ੍ਰਤੀ ਜੁੜਨ ਨੂੰ, ਤੇ ਉਹਨਾਂ ਗਰਾਊਂਡਾਂ ਦੀ ਜਦੋਂ ਵੇਖੋ ਤੁਸੀਂ ਹਾਲਤ, ਤੇ ਫਿਰ ਆਪੇ ਹੀ ਤੁਸੀਂ ਹਿਸਾਬ ਲਾ ਲਓ ਆਹ ਕਿੰਨਾ ਕਿੰਨਾ ਘਾਹ ਵਾ, ਇਹਦੇ ਵਿੱਚ ਕੋਈ ਵੀ ਸੱਪ ਸਪੋਲੀਆ ਹੋ ਸਕਦਾ ਵਾ। ਸੋ ਪ੍ਰਸ਼ਾਸਨ ਨੂੰ, ਸੋ ਸਰਕਾਰਾਂ ਨੂੰ ਇਹੀ ਬੇਨਤੀ ਆ ਕਿ ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਖਤਮ ਕਰਨਾ ਚਾਹੁੰਦਾ ਵਾ ਤੇ ਫਿਰ ਗਰਾਊਂਡ ਲੈਵਲ ਤੋਂ ਚੱਲਣਾ ਪੈਣਾ। ਪਹਿਲਾਂ ਇਹੋ ਜਿਹੀਆਂ ਗਰਾਊਂਡਾਂ ਦਾ ਵੀ ਸੁਧਾਰ ਹੋਵੇ। ਆ ਜਿਸ ਤਰ੍ਹਾਂ ਜੰਡਿਆਲਾ ਗੁਰੂ ਦੀ ਗਰਾਊਂਡ ਵੇਖੋ, ਤੁਸੀਂ ਦੇਖ ਰਹੇ ਹੋ ਕਿੱਡਾ ਕਿੱਡਾ ਘਾਹ ਵਾ, ਇਹਦੇ ਵਾਸਤੇ ਕੋਈ ਸੋਚਿਆ ਜਾਵੇ, ਇਹਨੂੰ ਚੰਗੇ ਤਰੀਕੇ ਨਾਲ ਲਾਇਆ ਜਾਵੇ। ਆਹ ਵੇਖੋ, ਆਹ ਜੋ ਗਰਾਊਂਡ ਦੇ ਵਿੱਚ ਮੋਟਰ ਵਾਸਤੇ ਜੋ ਬੋਰ ਲਗਾਇਆ ਸੀ ਤੇ ਬਾਅਦ 'ਚ ਇਹ ਵੀ ਅਧੂਰਾ ਹੀ ਰਹਿ ਗਿਆ ਵਾ। ਜਿਸ ਤਰ੍ਹਾਂ ਜੰਡਿਆਲੇ ਵਿੱਚ ਬੜੀ ਜ਼ੋਰਾਂ ਨਾਲ ਕੰਮ ਸ਼ੁਰੂ ਕੀਤੇ ਜਾਂਦੇ ਨੇ ਤੇ ਪਰ ਬਾਅਦ ਦੇ ਵਿੱਚ ਕੀ ਹਾਲਾਤ ਹੁੰਦੇ ਨੇ, ਉਹਨਾਂ ਵੱਲ ਕੋਈ ਵੀ ਧਿਆਨ ਨਹੀਂ, ਕੋਈ ਚਾਨਣ ਨਹੀਂ ਪਾਇਆ ਜਾਂਦਾ। ਤੇ ਆਹ ਬੋਰ ਦਾ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ, ਤੇ ਘਾਹ ਤੇ ਤੁਸੀਂ ਦੇਖ ਰਹੇ ਹੋ ਕਿੱਦਾਂ ਘਾਹ ਦੇ ਵਿੱਚ ਲੋਕ ਕੁਰਸੀਆਂ ਡਾਹ ਡਾਹ ਕੇ ਬੈਠੇ ਨੇ ਤੇ ਕਿਸੇ ਵੇਲੇ ਵੀ ਸੱਪ ਸਪੋਲੀਆ ਇੱਥੋਂ ਨਿਕਲ ਸਕਦਾ ਵਾ, ਤੇ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਆ। ਤੇ ਕਿੱਦਾਂ ਵੇਖਦੇ ਅੰਕਲ ਜੀ ਤੁਸੀਂ ਗਰਾਊਂਡ ਦੇ ਹਾਲਾਤ, ਜਿਸ ਤਰ੍ਹਾਂ ਘਾਹ ਵਗੈਰਾ ਹੋਇਆ ਬੜਾ, ਕਹਿਣਾ ਚਾਹੋਗੇ ਕੁਝ? ਸਫਾਈ ਹੋਣੀ ਚਾਹੀਦੀ ਕਿ ਨਹੀਂ?
ਸਫਾਈ ਬਹੁਤ ਮਾੜਾ ਹਾਲ ਹੈ।
ਕੋਈ ਵੀ ਸੱਪ ਸਪੋਲੀਆ ਨਿਕਲ ਸਕਦਾ ਇਸ ਤਰ੍ਹਾਂ ਬੱਚੇ ਆਉਂਦੇ ਹਨਾ।
ਬਹੁਤ ਜ਼ਿਆਦਾ।
ਤੁਸੀਂ ਆਪਣੇ ਬੱਚਿਆਂ ਨਾਲ ਆਏ ਜੇ ਕਿ ਵੈਸੇ ਆਉਂਦੇ ਜੇ ਇੱਥੇ?
ਬੱਚਿਆਂ ਨੇ, ਬੱਚਿਆਂ ਨਾਲ।
ਅੱਛਾ, ਬੱਚਿਆਂ ਦੇ ਨਾਲ ਆਉਂਦੇ ਜੇ। ਖੇਡਦੇ ਇੱਥੇ ਬੱਚੇ?
ਖੇਡਦੇ, ਫੁੱਟਬਾਲ ਖੇਡਣ ਡਏ।
ਠੀਕ ਹੈ। ਵੇਖੋ ਘਾਹ ਦਾ ਕਿੰਨਾ ਦੱਸ ਰਹੇ ਕਿ ਸਾਫ ਸਫਾਈ ਹੋ ਜੇ ਤੇ ਚਲੋ ਵਧੀਆ ਗੱਲ ਹੈ। ਜਿਸ ਤਰ੍ਹਾਂ ਹਾਲਾਤ ਨੇ ਇਹਦੇ ਵਿੱਚ ਘਾਹ ਦਾ ਬਹੁਤ ਹੀ ਬੁਰਾ ਹਾਲ ਹੈ, ਸਾਰੇ ਬੰਨੇ ਜੋ ਬਹੁਤ ਮਾੜਾ ਹਾਲ ਹੈ। ਇਹ ਮਾਪੇ ਬੱਚਿਆਂ ਦੇ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿੱਦਾਂ ਘਾਹ ਦਾ ਬੜਾ ਬੜਾ, ਤੁਸੀਂ ਵੀ ਦੇਖਦੇ ਹੋ ਘਾਹ ਦੇ ਵਿੱਚ ਕੁਰਸੀਆਂ ਡਿੱਠੀਆਂ ਢਾਡੀਆਂ, ਜੇ ਕੋਈ ਪਿੱਛੋਂ ਸੱਪ ਸਪੋਲੀਆ ਜੇ, ਕੀ ਕਹਿਣਾ ਚਾਹੁੰਦੇ ਹੋ?
ਬੜੀ ਪ੍ਰੋਬਲਮ ਵੀਰ ਜੀ। ਇੱਕ ਬੇਨਤੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ, ਵੇਖੋ ਬੱਚੇ ਇੱਥੇ ਖੇਡਣ ਆਉਂਦੇ ਆ ਤੇ ਸਾਨੂੰ ਉਹਨਾਂ ਦੇ ਨਾਲ ਆਉਣਾ ਪੈਂਦਾ, ਕਿਉਂ ਇੱਥੇ ਘਾਹ ਬੂਟ ਵੇਖੋ ਕਿੰਨਾ ਵਾ, ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ।
ਹੂੰ ਹੂੰ
ਬੱਚੇ ਜਦੋਂ ਪਾਣੀ ਪੀਣ ਜਾਂਦੇ ਆ, ਬਾਹਰ ਟੂਟੀ ਲੱਗੀ ਆ, ਚਲੋ ਉਹ ਕਿਸੇ ਵੇਲੇ ਨਾ ਉਹ 'ਚ ਪਾਣੀ ਆਉਂਦਾ, ਕਿਸੇ ਵੇਲੇ ਆਉਂਦਾ ਹੀ ਨਹੀਂ। ਠੀਕ ਹੈ ਜੀ।
ਹਾਂ,
ਤੇ ਇੱਕ ਸਰਕਾਰ ਗਾੜੀ ਬੇਨਤੀ ਆ ਵੀ ਆਹ ਜਿਹੜਾ ਘਾਹ ਬੂਟ ਹੈ ਨਾ, ਇਹਦੀ ਤਾਂ ਸਫਾਈ ਜ਼ਰੂਰੀ ਹੋਣੀ ਚਾਹੀਦੀ, ਕਿਉਂਕਿ ਇੱਥੇ ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ।
ਸਹੀ ਗੱਲ ਹੈ ਤੁਹਾਡੀ ਜੀ, ਬਹੁਤ ਮੈਂ ਵੀ ਦੇਖ ਰਿਹਾ ਬੜੀ ਮੁਸ਼ਕਿਲ ਹੈ। ਮੈਨੂੰ ਵੇਖ ਕੇ ਵਧੀਆ ਲੱਗਾ ਕਿ ਬੱਚੇ ਖੇਡਦੇ ਆ, ਚਲੋ ਇੱਥੋਂ ਬੱਚਿਆਂ ਨੇ ਚੰਗੀ ਇੱਕ ਖਿਡਾਰੀ ਬਣਨਾ ਵਾ।
ਖੇਡਣ ਦੇ ਇੱਥੋਂ ਹੀ ਪਲੇਅਰ ਨਿਕਲਣੇ ਵੇਖੋ, ਤੇ ਜੇ ਇੱਥੇ ਵੇਖੋ ਉਹਨਾਂ ਨੂੰ ਕੋਈ ਚੰਗੀ ਸਹੂਲਤ ਨਹੀਂ ਮਿਲੂਗੀ ਤੇ ਉਹ ਫਿਰ ਕਿੱਦਾਂ ਗਾਂਹ ਜਾਣਗੇ?
ਹਾਂ, ਪਰ ਹੂੰ ਉਹਨਾਂ ਦਾ ਮਨ ਫਿਰ ਟੁੱਟੂਗਾ, ਕਿਸੇ ਨੂੰ ਸੱਪ ਜਾਂ ਲੜ ਜਾਂ ਕੋਈ ਚੀਜ਼ ਲੜ ਜੇ, ਡਰ ਕੇ ਉਹਨੇ
ਇਹ ਬਹੁਤ
ਅਸੀਂ ਤੇ ਕਹਿੰਦੇ ਮਹਾਰਾਜ
ਆਉਣਾ ਹੀ ਨਹੀਂ।
ਬਹੁਤ ਘਾਹ ਘਾਹ ਬਹੁਤ ਜ਼ਿਆਦਾ।
ਵੇਖੋ, ਅਸੀਂ ਤੇ ਚਾਹੁੰਦੇ ਵੀ ਮਹਾਰਾਜ ਕਿਰਪਾ ਹੀ ਕਰਨ, ਪਰ ਇਹ ਆ ਵੀ ਸਾਫ਼ ਸਫਾਈ ਦੀ।
ਠੀਕ ਹੈ ਜੀ, ਸੋ
ਇੱਧਰ ਵੇਖੋ ਤੁਸੀਂ, ਇੱਥੇ ਜਿਹੜਾ ਮਰਜ਼ੀ ਜੋ ਮਰਜ਼ੀ ਵੜ ਜਾਵੇ।
ਬਿਲਕੁਲ ਜੀ, ਬੜੇ
ਤੇ ਕਈ ਗੇਂਦ ਡਿੱਗ ਪੈਂਦਾ, ਬੱਚੇ ਲੈਣ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਸੋ ਜ਼ਰੂਰ ਇਹਦੇ ਵੱਲ ਧਿਆਨ ਦਿੱਤਾ ਜਾਵੇ ਜੀ, ਪ੍ਰਸ਼ਾਸਨ ਅੱਗੇ ਇਹੋ ਬੇਨਤੀ ਹੈ ਸਾਡੇ ਚੈਨਲ ਰਾਹੀਂ ਵੀ। ਸੋ ਬਹੁਤ ਜ਼ਰੂਰੀ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਜੀ। ਵੇਖੋ ਕਿੱਡਾ ਕਿੱਡਾ ਘਾਹ ਵਾ ਇਹ, ਵੇਖ ਸਕਦੇ ਹੋ ਤੁਸੀਂ, ਅੰਦਾਜ਼ਾ ਲਾ ਸਕਦੇ ਜੋ ਸਾਰੀ ਗਰਾਊਂਡ ਦੇ ਵਿੱਚ ਐਸਾ ਹੀ ਤੁਹਾਨੂੰ ਨਜ਼ਾਰਾ ਦਿਖਣਾ ਵਾ। ਤੇ ਇਹਦੇ ਵਿੱਚ ਜਿਸ ਤਰ੍ਹਾਂ ਵੇਖੋ ਕੁਝ ਨਾਲ ਘਾਹ ਵੀ ਨਹੀਂ ਆ। ਸੋ ਇਹਦੇ ਜਿਹੜਾ ਘਾਹ ਇਹਦੀ ਥੋੜ੍ਹਾ ਸੁਧਾਰ ਕਰ ਦਿੱਤਾ ਜਾਵੇ ਗਰਾਊਂਡ ਵੱਲ ਤੇ ਬਹੁਤ ਵਧੀਆ ਹੋ ਜਾਵੇਗਾ। ਜੇ ਵਿਚਾਰ, ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਇਹ ਗਰਾਊਂਡ ਦਾ ਸੁਧਾਰ ਹੋ ਸਕੇ, ਨਹੀਂ ਤਾਂ ਰੱਬ ਰਾਖਾ ਹੈ।